ਨੱਕੇ ਬਣਾਉਂਦਾ ਪਿਆ ਸੀਗਾ ਤੇ ਉਹ ਜ ਬਰਨਰ ਬਰਨਰ ਮੈਨੂੰ ਲੱਗਦਾ ਬਰਨਰ ਜਾਂ ਲੂਜ਼ ਆ ਜਾਂ ਗਲਬਾਤ ਹੈਗੀ ਹੈ ਜਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਤ ਹੋ ਰਹੀ ਹੈ ਜਿਸ ਨੇ ਸਿਰਫ 6 ਮਿੰਟ 29 ਸੈਕਿੰਡ ਚ 1053 ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਤਾਂ ਬਣਾਇਆ ਹੀ ਪਰ ਇਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਵੀ ਬਚਾ ਕੀਤਾ ਹੈ ਸੜਕ ਸੁਰੱਖਿਆ ਫੋਰਸ ਦੇ ਕੋਲ 144 ਅਤਿ ਆਧੁਨਿਕ ਵਾਹਨ ਹਨ ਜੋ ਸਪੀਡ ਗਨ, ਅਲਕੋਮੀਟਰ, ਇਚਲਾਨ ਮਸ਼ੀਨਾਂ ਅਤੇ AI ਸਮਰਥਿਤ ਸਮਾਰਟ ਮੈਕੈਨਿਜ਼ਮ ਵਰਗੇ ਅਤਿ ਆਧੁਨਿਕ ਯੰਤਰਾਂ ਦੇ ਨਾਲ ਵਿਲੈਸ ਹਨ। SSF ਦੇ ਹੋਂਦ 'ਚ ਆਉਣ ਤੋਂ ਬਾਅਦ ਸੜਕ ਹਾਦਸਿਆਂ 'ਚ ਮੌਤ ਦਰ ਘਟੀ ਹੈ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ ਐਸਐਸਐਫ ਪਿਛਲੇ ਸਾਲ ਇਸੇ ਫਰਵਰੀ ਮਹੀਨੇ ਚ ਕਿੰਨੀਆਂ ਐਕਸੀਡੈਂਟ ਹੋਈ ਸੀ ਕਿੰਨੀਆਂ ਮੌਤਾਂ ਹੋਈਆਂ ਸੀ ਐਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ ਹਰ ਮਹੀਨੇ ਡਾਟਾ ਦਿਆ ਕਰਾਂਗੇ ਜੇ 50% ਵੀ ਘਟਾ ਲਿਆ 3000 ਬੰਦੇ ਦੀ ਜਾਨ ਬਚੂਗੀ ਜੀ 3000 ਬੰਦੇ ਸੜਕ ਸੁਰੱਖਿਆ ਫੋਰਸ ਦੇ 24 ਘੰਟੇ ਮੌਜੂਦ ਰਹਿੰਦੇ ਚੱਲਦਿਆਂ ਅਪਰਾਧ ਦਰ ਘਟੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮਹੱਈਆ ਕਰਵਾਉਣਾ ਹੈ ਜਿਹਾ ਕਿ ਪਾਈਪ ਲੂਜ਼ ਹੋਣੇ ਆ ਉਹਨੂੰ ਅੱਗ ਫੜ ਲਈ ਆ ਅੱਗ ਫੜ ਲਈਏ ਤੇ ਇੱਕਦਮ ਜਿਦਰਾ ਬੰਦਾ ਸ਼ਸ਼ ਛੋਸ਼ੋ ਬੰਚ ਬੈਂਦਾ ਨਾ ਉਹਨੂੰ ਭਜਵਾਉਂਦਾ ਆਈਡੀਆ ਨਾ ਜਿਆ ਤਰੀਕਾ ਨਹੀਂ ਆ ਯਾਦ ਹੁੰਦਾ ਉਹ ਤਰ੍ਹਾਂ ਘਬਰਾ ਗਏ ਨੇ ਜਾਂ ਜਿਹਦੇ ਪਹਿਲਾਂ ਦੱਸਦੇ ਨੇ ਕਿ ਬੋਰੀ ਪਾ ਦੋ ਜਾਂ ਇਸ ਤਰ੍ਹਾਂ ਕਰ ਦੋ ਪਾਣੀ ਛੁੱਟਣ ਲੱਪੇ ਪਾਣੀ ਨਾਲ ਗੈਸ ਦੇ ਅਗੇ ਕਿਤੇ ਪਾਣੀ ਨਾਲ ਨਹੀਂ ਪੋਈਦੀ ਠੀਕ ਹੈ ਜੀ ਇਸ ਪਾਣੀ ਦੇ ਨਾਲ ਪਾਣੀ ਨਾਲ ਕਿਤੇ ਨਹੀਂ ਪੋਈਦੀ ਗੈਸ ਆਏਗਾ ਇਹ ਪਾਣੀ ਛੁੱਟਣ ਲੱਪੇ ਨੇ ਫਿਰ ਠੰਡਾਰ ਸਾਹਿਬ ਆਏ ਨੇ ਇਹਨਾਂ ਨੇ ਸਾਰੇ ਪਾਣੀ ਛੱਡਿਆ ਬੋਰੀਆਂ ਵੀ ਛੁੱਟੀਆਂ ਨੇ ਤੇ ਇਹ ਆ ਗਈ ਜਿਹੜੀ ਇੱਕ ਇੱਕ ਹੋਰ ਦੁਕਾਨ ਨੂੰ ਲੱਗ ਅੱਗ ਲੱਗਦੀ ਮੇਰੇ ਮੇਰੇ ਕਹਿੰਦੇ ਸ਼ਟਰ ਬੰਦ ਕਰੋ ਕਿੰਨਾ ਕੰਮ ਸਾਰਾ ਤੇਲ ਦਾ ਪੇਂਟ ਦਾ ਕੰ オイル ਦਾ ਕੰਮ ਆ ਗਿਆ ਬਾ ਬਾਟੀਆਂ ਚੁੱਕੀਆਂ ਇਹਨਾਂ ਨੇ ਹਰਾ ਵੀ ਸਾਰਾ ਤੇਲ ਦਾ ਕੰਮ ਹੀ ਜੇ ਰੱਬ ਨਾ ਕਰੇ ਇਧਰ ਇਧਰ ਨੂੰ ਉਧਰ ਗਈ ਹੈ ਜੇ ਇਧਰ ਜਾਂਦੀ ਤੇ ਤੇਲ ਵਾਲਾ ਸਾਰਾ ਤੇਲ ਅੰਦਰ ਤੇਲ ਸਾਡੇ ਕੋਲ ਓਏ ਆਪ ਪਾਣੀ ਚੁੱਕ ਬਾਟੀਆਂ ਆ ਬਾਟੀਆਂ ਬਾਟੀਆਂ ਭਾਈ ਚੁੱਕੀਆਂ ਇਹਨਾਂ ਦੇ ਸਟਾਫ ਨੇ ਆਪ ਬਾਟੀਆਂ ਚੁੱਕੀਆਂ ਆਪ ਚੁੱਕ ਚੁੱਕ ਹੁੰਦੇ ਰਹੇ ਨੇ ਇਹਨਾਂ ਵਰਗੇ ਸਾਹਿਬ ਦੇ ਬਹੁਤ ਘਟ ਲੱਭਦੇ ਨੇ ਕਿਤੇ ਜਿਹੜੇ ਆਪ ਨਹੀਂ ਤਾਂ ਆ ਹੁਕਮ ਦਿੰਦੇ ਚਲੋ ਚਲੋ ਚੱਲ ਇਹ ਅੱਗੇ ਲੱਗੇ ਨਾ ਫੇਰ ਬਾਕੀ ਸਟਾਫ ਨਾਲ ਟੁੱਟ ਪਿਆ ਆਪਾਂ ਨੇ ਆ ਕੇ ਪੈ ਫੜੀ ਆ ਆਪਾਂ ਨੇ ਅੱਗ ਬਝਾਣ ਦੇ ਸੀ ਕੀ ਕੀਤਾ ਇਹਨਾਂ ਸਿਲੰਡਰ ਵੀ ਲਾ ਕੇ ਗਿਆ ਅੱਗ ਦਾ ਕੱਢ ਸਿਲੰਡਰ ਆ ਵੀ ਉਹਨਾਂ ਨੇ ਖਿੱਚਿਆ ਬਾਹਰ ਨੂੰ ਕੱਢਿਆ ਐਸਾ ਤਾਂ ਸਭ ਦੀ ਬੜੀ ਬਾਤ ਰਹੀ ਐ ਨਾ ਜੀ ਬਹੁਤ ਬਾਤ ਰਹੀ ਐ ਨਾ ਜੀ ਸਾਡੇ ਗਰਦਾਪੁਰ ਦੀ ਜਿੰਨੀ ਵੀ ਪੁਲਿਸ ਹੈਗੀ ਜਣਾ ਸਾਰੇ ਜੜੀ ਆ ਓਕੇ ਆ ਬਿਲਕੁਲ ਦੇਖੋ ਜੀ ਅੱਜ ਆਪਣੀ ਮੱਛੀ ਮਾਰਕੀਟ ਵਿੱਚ ਦੁਕਾਨਾਂ ਜੀ ਦੇਈ ਭਲੇ ਵਾਲੀ ਨਾਲ ਸਾਡੇ ਗਵਾਂਡੀ ਆ ਆਪਣੇ ਮਹਾਜਨ ਦੀ ਸਟਾਲ ਵਾਲੇ ਇਹਨਾਂ ਦੇ ਸਿਲੰਡਰ ਨੂੰ ਨਾ ਇੱਕ ਨੇਚਰਲੀ ਅੱਗ ਪੈ ਗਈ ਸਰ ਉਸ ਤੋਂ ਬਾਅਦ ਜਦੋਂ ਅੱਗ ਅੱਗ ਪਈ ਤੇ ਮੈਨੂੰ ਘਰੋਂ ਕਿਸੇ ਇਸ ਤੋਂ ਕਿਸੇ ਮੁੰਡੇ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਨੂੰ ਵੀ ਅੱਗ ਪੈ ਗਈ ਆ ਤੇ ਸਾਰੇ ਫਾਰਗ ਬਰੇਡ ਵਾਲਿਆਂ ਨੂੰ ਸਦਿਆ ਵਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਐਸਐਸ ਸਾਹਿਬ ਵੀ ਮੌਕੇ ਤੇ ਇੱਥੇ ਹਾਜ਼ਰ ਹੋ ਗਏ ਆ ਖਾਸ ਕਰਕੇ ਫਾਰਗ ਬਰੇਡ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜਿਨ੍ਹਾਂ ਨੇ ਮੌਕੇ ਤੇ ਆਣ ਕੇ ਇਹ ਸਾਰੀ ਸਥਿਤੀ ਜਿਹੜੀ ਆ ਸੰਭਲੀ ਆ ਤੇ ਜ਼ਿਆਦਾ ਨੁਕਸਾਨ ਨਹੀਂ ਹੋਇਆ ਫਿਰ ਵੀ ਚਲੋ ਥੋੜੀ ਬੋਤੀ ਮਤਲਬ ਕਿ ਸਿਲੰਡਰ ਨੂੰ ਅੱਗ ਪੈਣ ਨਾਲ ਸਾਡਾ ਸਮਾਨ ਐਸਐਸ ਸਾਹਿਬ ਦਾ ਬਹੁਤ ਜੀ ਗੁਰਮੀਤ ਸਿੰਘ ਜੀ ਅੱਗੇ ਵੀ ਹਾਡੀ ਦਿਨ ਰਾਤ ਜਦੋਂ ਇਹਨਾਂ ਨੂੰ ਫੋਨ ਕਰੀਦਾ ਵਾ ਦਿਨ ਰਾਤ ਸੇਵਾ ਵਿੱਚ ਹਾਜ਼ਰ ਆ ਇਨਾਂ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਆਂ ਔਰ ਇਨਾਂ ਦੀ ਟੀਮ ਦਾ ਜੀ ਜੀ ਹੁਣ ਜਿਹੜੇ ਆਪਣੇ ਟ੍ਰਾਫਿਕ ਇੰਚਾਰਜ ਹੈਗੇ ਇਹਨਾਂ ਦਾ ਵੀ ਬਹੁਤ-ਬਹੁਤ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੂੰ ਮੌਕੇ ਤੇ ਇੱਥੇ ਆਣ ਕੇ ਇਹਨਾਂ ਨੇ ਜਿਹੜੀ ਇਹ ਸਥਿਤੀ ਸੰਭੀ ਆ ਔਰ ਇਹਨਾਂ ਨੇ ਫਾਰਕ ਬ੍ਰਿਗੇਡ ਤੋਂ ਵੀ ਆਉਣ ਤੋਂ ਪਹਿਲਾਂ ਇਹਨਾਂ ਨੇ ਜਿਹੜਾ ਉਹ ਆਪਣਾ ਮੌਕਾ ਸੰਭ ਲਿਆ ਵਾ ਇਹ ਜੀ ਮੱਛੀ ਮਾਰਕੀਟ ਆ ਜੀ ਗੁਰਦਾਸਪੁਰ ਦੀ ਤੇ ਅਸੀਂ ਬਾਟਾ ਚੌਂਗ ਦੇ ਵਿੱਚ ਜਿਸ ਤਰ੍ਹਾਂ ਅਜਨਾਂ ਸਾਡਾ ਸੀਗਾ 6 ਤੋਂ ਲੈ ਕੇ 10 ਵਜੇ ਤੱਕ ਮਾਰਕੀਟ ਦੀ ਚੈਕਿੰਗ ਕਰਨੀ ਆ ਸੀ ਜਿੱਦਾਂ ਭੜੀ ਭੀੜ ਭੜ ਵਾਲੀਆਂ ਜਿੰਨੇ ਵੀ ਹੈਗੇ ਏ ਉਹ ਸਾਨੂੰ ਜਦੋਂ ਅਸੀਂ ਸਾਹਮਣੇ ਇੱਥੋਂ ਲੰਘ ਰਹੇ ਸੀ ਤੇ ਵੇਖਿਆ ਦੁਕਾਨ ਤੇ ਅੱਗ ਲੱਗ ਗਈ ਤੇ ਜਿੱਥੇ ਅਸੀਂ ਦਵਾ-ਦਵਾ ਕੋਸ਼ਿਸ਼ ਕਰਕੇ ਪਹਿਲਾਂ ਨਾ ਬਾਗੀਆਂ ਦਾ ਪਾਣੀ ਭਜਾਇਆ ਤੇ ਨਾਲ ਹੀ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਤਾ ਤੇ ਬਿਜਲੀ ਬੋਰਡ ਨੂੰ ਫੋਨ ਕਰਕੇ ਬੱਤੀ ਬੰਦ ਕਰਵਾਈ ਜਿਹੜੀ ਬਿਜਲੀ ਇਲੈਕਟ੍ਰਿਸਿਟੀ ਤੇ ਫਿਰ ਨਾਲ ਫਾਇਰ ਬ੍ਰਿਗੇਡ ਪਹੁੰਚ ਗਈ ਤੇ ਜਿਹੜਾ ਸਿਲੰਡਰ ਸੀ ਉਹਨੂੰ ਮੈਂ ਖਿੱਚ ਕੇ ਮੁਰਕੇ ਲੈ ਗਿਆ ਸੀ ਬਾਹਰ ਦੁਕਾਨ ਚੋਂ ਕੱਢ ਕੇ ਤੇ ਫਿਰ ਹੁਣ ਜਿਹੜੀ ਆ ਅੱਗ ਹੁਣ ਫਾਇਰ ਬ੍ਰਿਗੇਡ ਵੀ ਆ ਗਈ ਆ ਤੇ ਅੰਡਰ ਕੰਟਰੋਲ ਆ ਜੀ ਅੱਗ ਲੱਗੀ ਕਿਦਾਂ ਨਿਪਟਾਈ ਕਰਦੇ ਆ ਇਹ ਜੀ ਉੱਥੇ ਇਹ ਤੇ ਉਥੇ ਉਹ ਇੱਕ ਬੋਰੀ ਜੀ ਸੀ ਉਹਨੂੰ ਅੱਗ ਲੱਗੀ ਤੇ ਜੱਕਦਾਮੀ ਫੜ ਗਈ ਜੋ ਤੇਲ ਲੱਗੇ ਪਿਆ ਸੀ ਤੁਨੂੰ ਅੱਗ ਫੜ ਗਈ ਚਾਹ। ਆ ਕੇ ਸੈਂਟਰ ਨੂੰ ਵੀ ਲੱਗੀ ਜੀ। ਸੈਂਟਰ ਨੂੰ ਆਕੇ ਲੱਗੀ ਜੀ ਜਾਂ ਸੈਂਟਰ ਅਸੀਂ ਬਾਹਰ ਲਿਆਂਦਾ ਸੀ ਕੱਢ ਕੇ ਹੁਣ ਜੀ। ਕੋਈ ਆਪਣੀ ਜਾਨ ਜੋਖਮ ਵਿੱਚ ਪਾ ਕੇ ਜਿਹੜਾ ਸੈਂਟਰ ਲੈ ਕੇ ਗਏ ਉਹ ਫਟ ਜਾਂਦਾ ਤਾਂ ਫੇਰ। ਦੇਖੋ ਜੇ ਹੁਣ ਨਹੀਂ ਤਾਂ ਫੇਰ ਬਾਕੀ ਪਬਲਿਕ ਸੀ ਇੱਥੇ ਉਹਨਾਂ ਦੇ ਬੱਚੇ ਸੀ ਇਹ ਸਾਰੀ ਦੁਨੀਆ ਸੀ ਤਾਂ ਨੁਕਸਾਨ ਹੋ ਜਾਂਦਾ ਜੀ ਹੋਰ ਕੋਈ ਤਾਂ ਉਹਨੂੰ ਨੁਕਸਾਨ ਨੂੰ ਬਚਾਉਣ ਵਾਸਤੇ ਸਾਰੇ ਪੁਲਿਸ ਦਾ ਕੰਮ ਆਇਆ ਇਹ ਕਰਨਾ। ਵੇਖੋ ਜੀ ਦੱਸੋ ਮੇਰਾ ਕੰਮ ਸੀ ਮੈਂ ਪਹਿਲਾਂ ਸਭ ਤੋਂ ਪਹਿਲਾਂ ਇਹ ਹੁੰਦਾ ਵਾ ਵੀ ਜਿਹੜਾ ਸੀਨੀਅਰ ਆ ਉਹ ਜਾ ਕੇ ਜਾਉਦਾ ਜਿੰਨੇ ਵੀ ਅੱਗ ਬੁਝਾ ਸਕਦੇ ਬਾਕੀ ਵੀ ਸਾਰੇ ਜਿੰਨੇ ਵੀ ਸਾਡੇ ਮੁਲਾਜ਼ਮ ਸੀ ਉਹਨਾਂ ਨੇ ਕੋਸ਼ਿਸ਼ ਕਰਕੇ ਅੱਗ ਨੂੰ ਬੁਝਾਉਣ ਦੀ ਬਹੁਤ ਬਹੁਤ ਕੋਸ਼ਿਸ਼ ਕੀਤੀ ਸਾਰੇ ਜਿੰਨੇ ਵੀ ਮੁਲਾਜ਼ਮ ਇਵਨ ਸਾਡੀ ਜਿਹੜੀ ਅੱਜ ਐਸਐਸਜੀ ਟੀਮ ਆ ਉਹਨਾਂ ਨੇ ਬੜਾ ਸਾਡੇ ਨਾਲ ਸਾਥ ਦਿੱਤਾ ਗੁਰਮੁਖ ਸਿੰਘ ਜੀ ਆ ਆਪਣੇ ਜਿੰਨੇ ਵੀ ਹੈਗੇ ਨੇ ਸੋਲ ਹੁਣੀ ਨੇ ਸਾਰਿਆਂ ਨੇ ਇਹਨਾਂ ਸਾਲ ਦੇ ਕੇ ਅੱਗ ਨੂੰ ਬੁਝਾਇਆ ਜੀ ਸਰ ਦੇਖਿਆ ਕਿ ਕੁਆਲਟੀਆਂ ਭਰ ਭਰ ਕੇ ਆਪ ਖੁਦ ਤੁਸੀਂ ਪਾਣੀ ਹਾਂਜੀ ਫਿਰ ਜੀ ਲੱਗੇ ਮੱਛੀ ਪਾਲਣ ਪਾਰਟੀ ਭਰ ਕੇ ਜਿੰਨਾ ਵੀ ਹੋ ਸਕਿਆ ਵੀ ਹਾਂ ਅੱਗ ਤੇ ਛੇਤੀ ਕਬੂਤਰ ਸ਼ੁਕਰ ਆ ਵੀ ਕਾਬੂ ਪੈ ਗਿਆ ਇੱਕ ਦੁਕਾਨ ਨੂੰ ਹੀ ਅੱਗ ਲੱਗੀ ਨਹੀਂ ਤਾਂ ਨਾਲ ਦੀ ਸਾਰੀਆਂ ਦੁਕਾਨਾਂ ਨੂੰ ਅੱਗ ਫੜ ਸਕਦੀ ਸੀ ਜੀ ਦੇਸ਼ ਦੁਨੀਆ ਕੀ ਹਰ ਖ देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर